ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਪ ਜੀ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਜੋ ਖਡੂਰ ਸਾਹਿਬ ਵਿਖੇ ਬਿਰਾਜਮਾਨ ਹਨ, ਸੋ ਉਹਨਾਂ ਦੇ ਕੋਲ ਦੀਵਾਨ ਸਜਿਆ ਹੋਇਆ ਹੈ। ਸਜੇ ਹੋਏ ਦੀਵਾਨਾਂ ਦੇ ਅੰਦਰ ਆਪ ਗੁਰਗੱਦੀ ਤੇ ਬਿਰਾਜਮਾਨ ਹਨ। ਨਾਲ ਹੀ ਸਤਿਕਾਰ ਵਜੋਂ ਬਾਬਾ ਬੁੱਢਾ ਜੀ, ਉਹਨਾਂ ਨੂੰ ਸਤਿਕਾਰ ਵਜੋਂ ਉੱਚੀ ਜਗ੍ਹਾ ਤੇ ਬਿਰਾਜਮਾਨ ਕੀਤਾ ਹੋਇਆ ਹੈ। ਇਸੇ ਤਰ੍ਹਾਂ ਗੁਰੂ ਅਮਰਦਾਸ ਮਹਾਰਾਜ ਜੀ, ਮਹਿਮਾ ਖਹਿਰਾ ਨਾਮੀ ਸਿੱਖ ਜੋ ਸੁਲਤਾਨਪੁਰ ਦਾ ਨਿਵਾਸੀ ਸੀ, ਤੇ ਭਾਈ ਪੈੜਾ ਮੁਖਾ ਲਿਖਾਰੀ, ਜਿਸ ਦੇ ਕੋਲ ਕਲਮ ਆ ਗਈ ਹੈ, ਦਵਾਤ ਆ ਗਏ ਹੈ ਤੇ ਕਾਗਜ਼ ਆ ਗਿਆ ਹੈ ਲਿਖਣ ਦੇ ਲਈ, ਤੇ ਹੋਰ ਗੁਰੂ ਦੇ ਪਿਆਰੇ ਭਾਈ ਪਾਰੋ ਜੀ, ਭਾਈ ਜੁਲਕਾ ਜੀ, ਭਾਈ ਜੀਵਾ ਜੀ, ਜੋ ਗੁਰੂ ਅੰਗਦ ਦੇਵ ਮਹਾਰਾਜ ਜੀ ਵਾਸਤੇ ਲੰਗਰ ਸਜਾਉਂਦੇ ਸਨ। ਸੋ ਸਾਰੇ ਸਜੇ ਹੋਏ ਹਨ। ਬੇਅੰਤ ਸਿੱਖ ਸੰਗਤਾਂ ਖਡੂਰ ਸਾਹਿਬ ਦੀਆਂ ਦੂਰੋਂ ਨੇੜਿਓਂ ਚੱਲ ਕੇ ਪਹੁੰਚੀਆਂ ਹੋਈਆਂ ਹਨ। ਧੰਨ ਭਾਈ ਬਾਲਾ ਜੀ, ਉਹ ਵੀ ਉੱਚੀ ਜਗ੍ਹਾ ਤੇ ਬਿਰਾਜਮਾਨ ਹਨ, ਕਿਉਂਕਿ ਗੁਰੂ ਜੀ ਦਾ ਇਤਿਹਾਸ ਸਰਵਣ ਕਰਾਉਣ ਲੱਗੇ ਨੇ। ਸਤਿਕਾਰ ਵਜੋਂ ਉਹਨਾਂ ਨੂੰ ਵੀ ਬਿਰਾਜਮਾਨ ਕੀਤਾ ਹੋਇਆ ਹੈ। ਜਿਉਂ ਹੀ ਭਾਈ ਬਾਲਾ ਜੀ ਨੇ ਗੁਰੂ ਅੰਗਦ ਦੇਵ ਮਹਾਰਾਜ ਜੀ ਵੱਲ ਤੱਕਿਆ ਤੇ ਇਜਾਜ਼ਤ ਮੰਗੀ ਕਿ ਸਤਿਗੁਰੂ ਜੀ, ਆਪ ਜੀ ਇਜਾਜ਼ਤ ਹੈ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਕਥਾ ਆਰੰਭ ਕੀਤੀ ਜਾਏ, ਤਾਂ ਉਸ ਸਮੇਂ ਧੰਨ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਾਈ ਬਾਲਾ ਜੀ ਨੂੰ ਇਸ਼ਾਰਾ ਕੀਤਾ ਕਿ ਆਪ ਜੀ ਕਿਰਪਾ ਕਰੋ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਕਥਾ ਆਪ ਜੀ ਆਰੰਭ ਕਰਾਓ ਅਤੇ ਅਸੀਂ ਸਰਵਣ ਕਰੀਏ। ਸੋ ਗੁਰੂ ਜੀ ਦਾ ਹੁਕਮ ਪਾ ਕੇ ਭਾਈ ਬਾਲਾ ਜੀ ਨੇ ਕਥਾ ਆਰੰਭ ਕੀਤੀ, ਜੋ ਆਪ ਜੀ ਸਰਵਣ ਕਰ ਚੁੱਕੇ ਹੋ ਕਿ ਗੋਪਾਲ ਪਾਂਧੇ ਨੂੰ ਉਪਦੇਸ਼, ਕਿ ਕਿਸ ਤਰ੍ਹਾਂ ਗੋਪਾਲ ਪਾਂਧੇ ਨੂੰ ਸਮਝਾਉਣਾ ਕੀਤਾ। ਤੇ ਅਗਲਾ ਪ੍ਰਸੰਗ ਆ ਰਿਹਾ ਹੈ ਸਪਤ ਸ਼ਲੋਕੀ ਗੀਤਾ।
ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪਾਵਨ ਇਤਿਹਾਸ ਧੰਨ ਭਾਈ ਬਾਲਾ ਜੀ ਆਰੰਭ ਕਰਨ ਲੱਗੇ, ਉਚਾਰਨ ਕਰਨ ਲੱਗੇ ਕਿ ਹੇ ਸਤਿਗੁਰੂ ਜੀ, ਇਸ ਪ੍ਰਕਾਰ ਗੋਪਾਲ ਪਾਂਧੇ ਨੂੰ ਨਿਹਾਲ ਕਰਕੇ ਸਤਿਗੁਰੂ ਜੀ ਵਕਤ ਤੋਂ ਪਹਿਲਾਂ ਹੀ ਘਰ ਆ ਗਏ। ਤਦ ਮਾਤਾ ਜੀ ਪ੍ਰਸੰਨ ਹੋਈ ਔਰ ਕਹਿਣ ਲੱਗੀ, ਅੱਜ ਕੀ ਗੱਲ ਹੈ, ਸਵੇਰੇ ਹੀ ਆ ਗਏ ਹੋ? ਤੁਹਾਡਾ ਪਿਤਾ ਆ ਕੇ ਗੁੱਸੇ ਹੋਏਗਾ, ਇਸ ਤਰ੍ਹਾਂ ਨਾ ਕਰਿਆ ਕਰੋ, ਚਿੱਤ ਲਾ ਕੇ ਪੜ੍ਹੋ। ਜੇ ਕਿਸੇ ਚੀਜ਼ ਵਸਤੂ ਦੀ ਲੋੜ ਹੈ ਤਾਂ ਮੈਨੂੰ ਦੱਸੋ, ਹੋਰ ਨਵੀਂ ਲੈ ਕੇ ਦੇ ਦਿਆਂਗੀ। ਇਸ ਤਰ੍ਹਾਂ ਦੇ ਪਿਆਰ ਭਰੀਆਂ ਗੱਲਾਂ ਬਾਤਾਂ ਕਰਦੇ ਹੋਏ ਧੰਨ ਮਾਤਾ ਤ੍ਰਿਪਤਾ ਜੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਗੋਦ ਵਿੱਚ ਲੈ ਕੇ ਲਾਡ ਭਰੀਆਂ ਗੱਲਾਂ ਬਾਤਾਂ ਕਰਦੇ ਨੇ, ਪ੍ਰੇਮ ਕਰਦੇ ਹਨ ਅਤੇ ਆਪਣੇ ਪਾਸ ਬਹਾ ਲਿਆ। ਇੰਨੇ ਨੂੰ ਖੇਡਣ ਵਾਸਤੇ ਬਾਲਕ ਆ ਕੇ ਇਹਨਾਂ ਨੂੰ ਨਾਲ ਲੈ ਗਏ ਔਰ ਖੇਲ ਵਿੱਚ ਕੁਝ ਹੋਰ ਬਾਲਕ ਇਕੱਠੇ ਹੋ ਗਏ ਹਨ। ਰੁੱਝ ਗਏ ਸਾਰੇ ਬਾਲਕ, ਸ਼ਾਮ ਪੈ ਗਈ। ਜਦ ਮਹਿਤਾ ਕਲਿਆਣ ਦਾਸ ਜੀ ਘਰ ਗਏ ਤਾਂ ਗੁਰੂ ਜੀ ਨੂੰ ਬੜੇ ਪ੍ਰੇਮ ਨਾਲ ਗੋਦੀ ਵਿੱਚ ਲੈ ਕੇ ਕਹਿਣ ਲੱਗੇ, ਸੁਣਾਓ ਅੱਜ ਕੀ ਪੜ੍ਹਿਆ ਹੈ? ਤਦ ਗੁਰੂ ਜੀ ਨੇ ਸਾਰੇ ਪਹਾੜੇ ਸੁਣਾ ਦਿੱਤੇ, ਜਿਸ ਨੂੰ ਸੁਣ ਕੇ ਮਹਿਤਾ ਕਲਿਆਣ ਦਾਸ ਜੀ ਬੜੇ ਪ੍ਰਸੰਨ ਹੋ ਗਏ। ਅਗਲੇ ਦਿਨ ਸਤਿਗੁਰਾਂ ਜੀ ਨੂੰ ਗੋਪਾਲ ਪਾਂਧੇ ਪਾਸ ਲੈ ਕੇ ਗਏ ਅਤੇ ਕੱਲ੍ਹ ਦਾ ਸਾਰਾ ਹਾਲ ਸੁਣਾਇਆ। ਹੱਥ ਜੋੜ ਕੇ ਕਿਹਾ ਕਿ ਇਹ ਕਿਸੇ ਨੇ ਇਹ ਕਿਸੇ ਦੇ ਪੜ੍ਹਾਉਣ ਜੋਗੇ ਨਹੀਂ ਹਨ, ਇਹ ਸਰਬ ਕਲਾ ਸਮਰੱਥ ਹਨ। ਤੁਸੀਂ ਇਹਨਾਂ ਨੂੰ ਪੁੱਤਰ ਨਾ ਸਮਝੋ, ਇਹ ਕੋਈ ਰੱਬੀ ਅਵਤਾਰ ਹਨ। ਤਦ ਮਹਿਤਾ ਕਲਿਆਣ ਦਾਸ ਜੀ ਘਰ ਆ ਗਏ। ਮਨ ਵਿੱਚ ਇਹ ਵਿਚਾਰ ਕੀਤੀ ਕਿ ਦੋ ਚਾਰ ਦਿਨ ਠਹਿਰ ਕੇ ਪੜ੍ਹਨੇ ਪਾਵਾਂਗੇ, ਹਾਲਾਂ ਹੋਰ ਖੇਡ ਮੱਲ ਲੈਣ ਦਿਓ। ਇੱਕ ਦਿਨ ਗੁਰੂ ਜੀ ਨੇ ਮਾਤਾ ਜੀ ਕੋਲੋਂ ਪ੍ਰਸ਼ਾਦ ਛਕ ਕੇ ਸਹਿਜ ਸੁਭਾਅ ਹੀ ਘਰ ਵਿੱਚੋਂ ਕਾਗਜ਼ ਪੱਤਰ ਇਕੱਠੇ ਕੀਤੇ, ਇੱਕ ਪੋਥੀ ਜਿਹੀ ਬਣਾ ਲਈ, ਜਿੱਥੇ ਮੁੰਡਿਆਂ ਨਾਲ ਖੇਡਦੇ ਹੁੰਦੇ ਸੀ ਉੱਥੇ ਚਲੇ ਗਏ।
ਇੱਕ ਉੱਚੀ ਜਿਹੀ ਥਾਂ ਪਰ ਪੰਡਤਾਂ ਵਾਂਗੂ ਚੌਂਕੜੀ ਮਾਰ ਕੇ ਹੱਥ ਵਿੱਚ ਪੋਥੀ ਨੂੰ ਇਉਂ ਫੜ ਲਿਆ ਜਿਵੇਂ ਕੋਈ ਪਾਠ ਕਰਦਾ ਹੋਵੇ। ਚਾਰੇ ਪਾਸੇ ਬਾਲ ਗੋਪਾਲ ਬੈਠ ਗਏ, ਮਾਨੋ ਸਰੋਤਾ ਜਨਾਂ ਦਾ ਇਕੱਠ ਹੋਇਆ ਹੋਵੇ। ਇਤਨੇ ਚਿਰ ਨੂੰ ਮਹਿਤਾ ਕਲਿਆਣ ਦਾਸ ਜੀ ਅਚਾਨਕ ਉੱਥੇ ਆ ਪਹੁੰਚੇ ਤੇ ਕਥਾ ਕਰਨ ਵਾਲੀ ਸ਼ਕਲ ਬਣੀ ਹੋਈ ਦੇਖ ਕੇ ਪੁੱਛਣ ਲੱਗੇ ਕਿ ਤੁਸੀਂ ਕੀ ਕਰ ਰਹੇ ਹੋ? ਕੋਈ ਪੋਥੀ ਖੋਲ੍ਹੀ ਹੋਈ ਹੋਈ ਹੈ, ਆਪ ਜੀ ਦੱਸੋ। ਗੁਰੂ ਜੀ ਨੇ ਕਿਹਾ, ਹਾਂ ਜੀ ਹਾਂ, ਆਹ ਪੋਥੀ ਹੈ। ਮਹਿਤਾ ਕਲਿਆਣ ਦਾਸ ਜੀ ਨੇ ਕਿਹਾ, ਇਹ ਪੋਥੀ ਕਾਹਦੀ ਹੈ? ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਖਿਆ ਕਿ ਪਿਤਾ ਜੀ, ਇਹ ਸ਼ਬਦ ਸ਼ਲੋਕੀ ਗੀਤਾ ਹੈ। ਇਹ ਸੁਣ ਕੇ ਮਹਿਤਾ ਕਲਿਆਣ ਦਾਸ ਜੀ ਕਹਿਣ ਲੱਗੇ ਕਿ ਮੈਨੂੰ ਸੁਣਾਓ। ਤਾਂ ਗੁਰੂ ਜੀ ਨੇ ਉਹਨਾਂ ਨੂੰ ਪੱਤਰਿਆਂ ਉੱਤੋਂ ਹੀ ਸੰਸਕ੍ਰਿਤ ਸ਼ਬਦ ਸ਼ਲੋਕੀ ਗੀਤਾ ਦਾ ਪਾਠ ਕੀਤਾ ਤੇ ਫਿਰ ਚੰਗੀ ਤਰ੍ਹਾਂ ਅਰਥ ਕਰਕੇ ਸਮਝਾਏ। ਇਹ ਕੌਤਕ ਦੇਖ ਕੇ ਮਹਿਤਾ ਕਲਿਆਣ ਦਾਸ ਜੀ ਪਰੇਸ਼ਾਨ ਹੋ ਗਏ ਅਤੇ ਘਰ ਜਾ ਕੇ ਕਹਿਣ ਲੱਗੇ ਕਿ ਹੇ ਤ੍ਰਿਪਤਾ, ਤੇਰੇ ਪੁੱਤਰ ਨੂੰ ਛੋਟੀ ਜਿਹੀ ਉਮਰ ਵਿੱਚ ਹੀ ਇਤਨੀ ਵਿੱਦਿਆ ਪ੍ਰਾਪਤ ਹੋ ਗਈ ਹੈ ਕਿ ਜੋ ਬਾਹਰ ਮੁੰਡਿਆਂ ਵਿੱਚ ਬਿਠਾ ਕੇ ਸੰਗਤ ਰੂਪ ਦੇ ਵਿੱਚ ਸਾਰਿਆਂ ਮੁੰਡਿਆਂ ਨੂੰ ਬੈਠਾ ਪੰਡਤਾਂ ਵਾਂਗ ਸੰਸਕ੍ਰਿਤ ਗੀਤਾ ਦੀ ਕਥਾ ਕਰ ਰਿਹਾ ਹੈ। ਮੈਨੂੰ ਤਾਂ ਇਹ ਨਿਸ਼ਚਾ ਹੋ ਗਿਆ ਹੈ ਕਿ ਇਸ ਬਾਬਤ ਜੋਤਸ਼ੀ ਤੇ ਗੋਲ ਗੋਪਾਲ ਪਾਂਧੇ ਨੇ ਜੋ ਕੁਝ ਕਿਹਾ ਹੈ ਉਹ ਸਭ ਕੁਝ ਠੀਕ ਹੈ। ਸੋ ਅੱਗੇ ਗੁਰੂ ਪਾਸ ਜੀ ਗੁਰੂ ਜੀ ਮੁੱਲਾਂ ਪਾਸ ਪੜ੍ਹਨ ਵਾਸਤੇ ਬਾਲਾ ਜੀ ਉਚਾਰਨ ਲੱਗੇ, ਕਹਿਣ ਲੱਗੇ, ਹੇ ਸਤਿਗੁਰੂ, ਇਕ ਬਾਸਰ ਕਾਲੂ ਵਿਚਾਰ ਦਿਓ ਪੜਨੇ ਬਿਨ ਨਾਨਕ ਬੈਸ ਬਿਹਾਏ। ਕੌਣ ਸੀ ਕਾਰ ਕਰੈ ਗੁਜਰਾਨ, ਕਹਾ ਕਰ ਕੈ ਧਨ ਲਹੇ ਕਮਾਏ। ਨਿਜ ਕਾਰ ਕਿਰਤ ਬਿਠਾ ਬਿਨਾ ਨਾ ਧਨੈ ਕਿਰਤ, ਜੇ ਨਾ ਕਰੈ ਜਗ ਨਿੰਦ ਅਲਾਏ। ਅਬ ਮੋਕੋ ਜੋਗ ਪੜਾਵਨ ਹੈ, ਵੱਡੇ ਹੋਏ ਜਬੈ ਨਾ ਪੜਿਓ ਤਬ ਜਾਏ। ਸੋ ਇੱਕ ਦਿਨ ਮਹਿਤਾ ਕਲਿਆਣ ਦਾਸ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਤਲਵੰਡੀ ਦੀਆਂ ਗਲੀਆਂ ਵਿੱਚ ਖੇਡਦਿਆਂ ਦੇਖ ਕੇ ਵਿਚਾਰ ਕੀਤੀ ਕਿ ਭਾਵੇਂ ਇਹ ਬਾਲਕ ਅਵਸਥਾ ਵਿੱਚ ਬਾਲਕ ਖੇਡਦਾ ਚੰਗਾ ਹੁੰਦਾ ਮਲੂਮ ਹੁੰਦਾ ਹੈ, ਔਰ ਇਸ ਉਮਰ ਵਿੱਚ ਨੱਚਣਾ ਕੁੱਦਣਾ ਹੀ ਭਾਉਂਦਾ ਹੈ, ਪਰ ਪੜ੍ਹਨਾ ਵੀ ਇਸੇ ਉਮਰ ਵਿੱਚ ਹੀ ਆਉਂਦਾ ਹੈ। ਜੇ ਨਾ ਪੜ੍ਹਿਆ ਤਾਂ ਹੋਰ ਕਿਹੜਾ ਕੰਮ ਕਰੇਗਾ ਜਿਸ ਨਾਲ ਖੱਟੀ ਖੱਟੇਗਾ, ਕਿਉਂਕਿ ਆਪਣੇ ਕੰਮ ਕੀਤੇ ਬਿਨਾਂ ਨਿਭਾਅ ਨਹੀਂ ਹੋਣਾ। ਔਰ ਜੇ ਮਜ਼ਦੂਰੀ ਕਰੇਗਾ ਤਾਂ ਜਗਤ ਵਿੱਚ ਨਿੰਦਿਆ ਹੋਵੇਗੀ। ਸੋ ਇਸ ਲਈ ਮੈਨੂੰ ਯੋਗ ਹੈ ਕਿ ਇਸ ਨੂੰ ਪੜ੍ਹਾ ਕੇ ਸਿਆਣਾ ਬਣਾਵਾਂ, ਫਿਰ ਵੱਡਾ ਹੋ ਕੇ ਪੜ੍ਹਨਾ ਔਖਾ ਹੈ। ਇਹ ਵਿਚਾਰ ਕੇ ਸਵੇਰੇ ਹੀ ਮੁੱਲਾਂ ਦੇ ਪਾਸ ਮਦਰਸੇ ਵਿੱਚ ਲੈ ਗਏ ਔਰ ਇੱਕ ਰੁਪਇਆ ਤੇ ਮਠਿਆਈ ਦਾ ਥਾਲ ਰੱਖ ਕੇ ਕਿਹਾ ਕਿ ਮੁੱਲਾ ਜੀ, ਆਪ ਜੀ ਕਿਰਪਾ ਕਰੋ, ਇਸ ਨੂੰ ਕਲਮ ਫੜ ਕੇ ਅਲਫ ਲਿਖ ਦਿੱਤਾ, ਆਪ ਪੜ੍ਹਾਓ। ਤੇ ਮੁੱਲਾ ਨੇ ਮਹਿਤਾ ਕਲਿਆਣ ਦਾਸ ਜੀ ਦੀ ਬੇਨਤੀ ਨੂੰ ਮੰਨ ਕੇ ਹੱਥ ਵਿੱਚ ਕਲਮ ਫੜ ਕੇ ਅਲਫ ਲਿਖ ਦਿੱਤਾ। ਉਪਰੰਤ ਛੀ ਹਰਫੀ ਪੜ੍ਹਾਉਣੀ ਸ਼ੁਰੂ ਕੀਤੀ। ਸੋ ਇਹ ਬੇਨਤੀ ਸਤਿਗੁਰੂ ਮਹਾਰਾਜ ਜੀ ਦੀ ਮੰਨ ਕੇ ਗੋਪਾਲ ਪਾਂਧਾ ਉਹ ਜਿੱਥੇ ਸਤਿਗੁਰੂ ਜੀ ਨੂੰ ਮੰਨ ਗਿਆ ਤੇ ਮੁੱਲਾਂ ਦੇ ਕੋਲ ਸਤਿਗੁਰੂ ਜੀ ਹੁਣ ਪੜ੍ਹਨ ਭੇਜੇ ਹੋਏ ਹਨ। ਛੀ ਹਰਫੀ ਪੜ੍ਹਾਉਣੀ ਸ਼ੁਰੂ ਕੀਤੀ ਮੁੱਲਾਂ ਦੇ ਕਹਿਣ ਵਿੱਚ। ਇਹ ਬਹੁਤ ਬੇਅੰਤ ਵਧੀਆ ਗੱਲ ਸੀ।
ਪਰ ਗੁਰੂ ਜੀ ਅੱਗੋਂ ਹੀ ਜੋ ਉਸਨੇ ਕਹਿਣਾ ਹੁੰਦਾ ਸੀ ਕਹਿ ਦਿੰਦੇ। ਇਸ ਨੂੰ ਦੇਖ ਕੇ ਮੁੱਲਾ ਅਚਰਜ ਹੋ ਗਿਆ ਤੇ ਕਹਿਣ ਲੱਗਾ, ਇਹ ਤਾਂ ਅੱਗੇ ਹੀ ਪੜ੍ਹਿਆ ਹੋਇਆ ਹੈ, ਫਾਰਸੀ ਤਾਂ ਬੜੀ ਮੁਸ਼ਕਲ ਹੈ, ਪਰ ਇਹ ਸਭ ਕੁਝ ਸੁਣਾਈ ਜਾਂਦਾ ਹੈ। ਇਸ ਦੀ ਅਕਲ ਬੜੀ ਤੇਜ਼ ਹੈ। ਦਸਾਂ ਦਸਾਂ ਵਰ੍ਹਿਆਂ ਦੇ ਪੜ੍ਹ ਰਹੇ ਮੁੰਡਿਆਂ ਤੋਂ ਅੱਜ ਇਹ ਅੱਗੇ ਲੰਘ ਗਿਆ ਹੈ ਤੇ ਕਿਤਾਬਾਂ ਦੇ ਅਰਥ ਕਰੀ ਜਾਂਦਾ ਹੈ, ਇਹ ਕੋਈ ਅਵਤਾਰ ਹੈ। ਮਹਿਤਾ ਕਲਿਆਣ ਦਾਸ ਜੀ ਨੇ ਜਦ ਇਸ ਤਰ੍ਹਾਂ ਦੀ ਸਿਫਤ ਬੁੱਲ੍ਹਾਂ ਪਾਸੋਂ ਸੁਣੀ ਤੇ ਮੁੰਡਿਆਂ ਦੇ ਰਾਹੀਂ ਸਾਰੇ ਪਿੰਡ ਵਿੱਚ ਇਹ ਖਬਰ ਧੁੰਮ ਗਈ ਕਿ ਮਹਿਤਾ ਕਲਿਆਣ ਦਾਸ ਦਾ ਪੁੱਤਰ ਨਾਨਕ ਨਾਗਰੀ, ਸੰਸਕ੍ਰਿਤ, ਅਰਬੀ, ਫਾਰਸੀ ਵਗੈਰਾ ਸਾਰੇ ਇਲਮ, ਸਾਰੇ ਗਿਆਨ ਦਾ ਇਹ ਧੁਰੋਂ ਹੀ ਪੜ੍ਹਿਆ ਹੋਇਆ ਆਇਆ ਹੈ। ਤਾਂ ਸਭੇ ਲੋਕ ਗੁਰੂ ਜੀ ਦੀ ਉਸਤਤ ਕਰਨ ਲੱਗੇ। ਜਦ ਚਾਰੇ ਪਾਸਿਆਂ ਤੋਂ ਗੁਰੂ ਜੀ ਨੇ ਆਪਣੀ ਸਿਫਤ ਉਸਤਤ ਸੁਣੀ, ਉਸ ਦੇ ਨਿਵਾਰਨ ਵਾਸਤੇ ਇਹ ਕੀਤਾ ਕਿ ਪਿੰਡੋਂ ਬਾਹਰ ਜਾ ਕੇ ਇੱਕ ਦਰਖਤ ਹੇਠਾਂ ਲੰਮੇ ਪੈ ਕੇ ਉੱਪਰ ਕੱਪੜਾ ਤਾਣ ਲਿਆ। ਜੇ ਕੋਈ ਬੁਲਾਵੇ ਤਾਂ ਬਿਲਕੁਲ ਨਾ ਬੋਲਣ, ਕਦੇ ਘਰ ਵਿੱਚ ਆ ਕੇ ਇਸ ਤਰ੍ਹਾਂ ਚੁੱਪਚਾਪ ਹੋ ਕੇ ਰਹਿਣ ਤੇ ਬੁਲਾਇਆਂ ਬੋਲਣ ਹੀ ਨਾ, ਇੱਕੋ ਥਾਂ ਪਿਆ ਪਿਆ ਕਈ ਪਹਿਰ ਬੀਤ ਜਾਣ। ਇਹ ਹਾਲਤ ਦੇਖ ਕੇ ਮਹਿਤਾ ਕਲਿਆਣ ਦਾਸ ਜੀ ਨੂੰ ਬੜੀ ਚਿੰਤਾ ਹੋ ਗਈ। ਸੋਚਾਂ ਵਿੱਚ ਪੈ ਗਿਆ ਕਿ ਕਿਸੇ ਨੇ ਕੁਝ ਕਰ ਦਿੱਤਾ ਹੈ ਜਾਂ ਕੋਈ ਛਾਇਆ ਛਪਾਇਆ ਹੋ ਗਈ ਹੈ। ਮੁਲਾਣੇ ਦੇ ਪਾਸ ਜਾ ਕੇ ਸਾਰਾ ਹਾਲ ਸੁਣਾਇਆ ਤੇ ਕਿਹਾ ਕਿ ਤੁਸੀਂ ਚੰਗੀ ਫਾਰਸੀ ਪੜ੍ਹਾਈ ਹੈ, ਉਹ ਬੇਸੁੱਧ ਹੋਇਆ ਪਿਆ ਹੈ, ਚੱਲ ਕੇ ਖਬਰ ਲਵੋ। ਮੌਲਾਨਾ ਗੁਰੂ ਜੀ ਪਾਸ ਜਿਵੇਂ ਗਿਆ ਅਤੇ ਦੇਖਣ ਲਈ ਜਦੋਂ ਦਰਸ਼ਨ ਕਰਨ ਵਾਸਤੇ ਸਤਿਗੁਰੂ ਜੀ ਦੇ ਕੋਲ ਪਹੁੰਚਿਆ ਤਾਂ ਹੋਰ ਵੀ ਪਿੰਡ ਦੇ ਲੋਕ ਇਕੱਠੇ ਹੋਏ ਸਨ। ਮੁੱਲਾ ਨੇ ਗੁਰੂ ਜੀ ਪਾਸ ਬੈਠ ਕੇ ਪ੍ਰਾਰਥਨਾ ਕੀਤੀ ਕਿ ਤੁਹਾਡੇ ਪਰ ਪਰਵਰਦੀਗਾਰ ਮਿਹਰਬਾਨੀ ਕਰੇ ਕਿ ਤੁਸਾਂ ਛੋਟੀ ਉਮਰ ਵਿੱਚ ਹੀ ਸਾਰਿਆਂ ਨੂੰ ਮੋਹ ਲਿਆ ਹੈ, ਪਰ ਕੀ ਸਬੱਬ ਹੈ, ਤੁਸੀਂ ਹੁਣ ਬੋਲਦੇ ਚਾਲਦੇ ਕਿਉਂ ਨਹੀਂ? ਸੋ ਇਸ ਤਰ੍ਹਾਂ ਗੁਰੂ ਸਾਹਿਬ ਜੀ ਜੋ ਉਪਦੇਸ਼ ਕਰਕੇ ਫਾਰਸੀ ਵਿੱਚ ਮੁੱਲਾਂ ਨੂੰ ਸਮਝਾਉਣਗੇ, ਉਹ ਕਿਹੜਾ ਸ਼ਬਦ ਹੈ, ਕਿਵੇਂ ਸਮਝਾਉਣਗੇ, ਆਪਾਂ ਅਗਲੇ ਪ੍ਰਸੰਗ ਵਿੱਚ ਸਰਵਣ ਕਰਦੇ ਹਾਂ। ਭੁੱਲਾਂ ਚੁੱਕਾਂ ਦੀ ਖਿਮਾ। ਆਪ ਜੀ ਇਸੇ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਜੀਵਨ ਕਥਾ ਸਰਵਣ ਕਰਨ ਲਈ ਚੈਨਲ ਦੇ ਨਾਲ ਬਣੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।